PUNJAB ਦਾ ਕਿਸਾਨ ਜੇ ਕਰਨ ਤੇ ਆਵੇ ਤਾਂ ਕੀ ਕੁਝ ਨਹੀਂ ਕਰ ਸਕਦਾ। ਅਜਿਹਾ ਹੀ ਕਾਰਨਾਮਾ ਕਰ ਰਿਹਾ MOHALI ਦਾ ਇੱਕ ਕਿਸਾਨ ਅਮਰਜੀਤ, ਜਿਹੜਾ HOLLAND ਦੇ ਫੁੱਲ ਜ਼ਰਵਰਾ ਦੀ ਖੇਤੀ ਕਰਕੇ ਕਮਾਈ ਕਰ ਰਿਹਾ ਹੈ। ਮੈਂ ਖੜਾ ਹਾਂ MOHALI ਦੇ ਕਿਸਾਨ ਦੇ ਗ੍ਰੀਨ ਹਾਊਸ ਦੇ ਵਿੱਚ, ਜਿੱਥੇ ਤੁਸੀਂ ਜ਼ਰਵਰਾ ਫੁੱਲ ਦੇ ਵੱਖ-ਵੱਖ ਰੰਗਾਂ ਦੇ ਫੁੱਲਾਂ ਨੂੰ ਦੇਖ ਸਕਦੇ ਹੋ ਤੇ ਇਹਨਾਂ ਫੁੱਲਾਂ ਨੂੰ ਬਾਜ਼ਾਰ ਦੇ ਵਿੱਚ ਕਾਫੀ ਪਸੰਦ ਕੀਤਾ ਜਾਂਦਾ ਹੈ। ਤੇ ਇਹ ਫੁੱਲ ਦੀ ਆਪਾਂ ਜੇਕਰ ਗੱਲ ਕਰੀਏ ਤੇ ਜ਼ਿਆਦਾਤਰ ਦੱਖਣੀ ਪੂਰਬੀ ਸੂਬਿਆਂ ਦੇ ਵਿੱਚ ਇਹ ਫੁੱਲ ਹੁੰਦਾ, ਪਰ ਹੁਣ PUNJAB ਦੇ ਕਿਸਾਨ ਵੀ ਇਹਨਾਂ ਫੁੱਲਾਂ ਦੀ ਖੇਤੀ ਕਰਨ ਲੱਗੇ ਨੇ। ਤੇ ਤੁਸੀਂ ਦੇਖ ਸਕਦੇ ਹੋ ਇਹ ਕਿਸਾਨ ਨੇ ਇਹਨਾਂ ਫੁੱਲਾਂ ਦੇ ਲਈ ਇੱਕ ਵਿਸ਼ੇਸ਼ ਤੌਰ ਦਾ ਸ਼ੈੱਡ ਬਣਾਇਆ ਹੋਇਆ ਹੈ ਤੇ ਤਕਰੀਬਨ ਇੱਕ ਹਜ਼ਾਰ ਗਜ਼ ਦੇ ਵਿੱਚ ਇਹ ਸ਼ੈੱਡ ਬਣਿਆ ਹੋਇਆ। ਤੇ ਜੇਕਰ ਆਪਾਂ ਇਹਨਾਂ ਫੁੱਲਾਂ ਦੀ ਮੰਡੀਕਰਨ ਦੀ ਗੱਲ ਕਰਦੇ ਹਾਂ ਤੇ ਫੁੱਲਾਂ ਦੀ ਜ਼ਿਆਦਾਤਰ ਡਿਮਾਂਡ ਹੋਟਲਾਂ ਦੇ ਵਿੱਚ, ਵਿਆਹ ਸ਼ਾਦੀਆਂ ਦੇ ਵਿੱਚ ਜਾਂ ਵੱਡੇ ਵੱਡੇ ਰੈਸਟੋਰੈਂਟਾਂ ਦੇ ਵਿੱਚ ਇਹਨਾਂ ਫੁੱਲਾਂ ਦੀ ਕਾਫੀ ਮਾਰਕੀਟ ਦੇਖੀ ਜਾ ਸਕਦੀ ਹੈ। ਜੀ ਅੱਗੇ ਜਦੋਂ ਆਪਾਂ ਇਹਨਾਂ ਦੀ ਮੰਡੀਕਰਨ ਦੀ ਗੱਲ ਕਰਦੇ ਹਾਂ, ਕਿਸਾਨਾਂ ਦਾ ਕਹਿਣਾ ਹੈ ਕਿ ਹਲੇ PUNJAB ਦੇ ਵਿੱਚ ਇਹਨਾਂ ਦੀ ਮੰਡੀਕਰਨ ਦਾ ਕੋਈ ਪ੍ਰਬੰਧ ਨਹੀਂ ਹੈ। ਜੇਕਰ PUNJAB ਸਰਕਾਰ ਇਹ ਫੁੱਲਾਂ ਦੀ ਮੰਡੀਕਰਨ ਦਾ ਯੋਗ ਪ੍ਰਬੰਧ ਕਰ ਦੇਵੇ ਤਾਂ PUNJAB ਸਰਕਾਰ ਜਿਹੜੀ ਖੇਤੀ ਵਿਭਿੰਨਤਾ ਨੀਤੀ ਹੈ ਉਹ ਵੀ ਸਫਲ ਹੋ ਸਕਦੀ ਹੈ ਤੇ ਉਹਦੇ ਨਾਲ ਕਿਸਾਨਾਂ ਨੂੰ ਵੀ ਕਾਫੀ ਫਾਇਦਾ ਹੋ ਸਕਦਾ ਹੈ। Sukhwinder Singh, A B P news, Mohali.